ਹਾਂਜੀ, ਗੁੱਡ ਮਾਰਨਿੰਗ ਜੀ। ਪੌਣੇ ਛੇ ਦਾ ਟਾਈਮ ਆ, ਸਵੇਰ ਹੋ ਚੁੱਕੀ ਹੈਗੀ ਤੇ ਮੈਂ ਵੀ ਉੱਠ ਚੁੱਕੀ ਹਾਂ। ਬਸ ਹੁਣ ਆਪਾਂ ਆਪਾਂ ਲੱਗਦੇ ਹਾਂ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ 'ਚ। ਚਾਹ ਵਗੈਰਾ ਧਰਦੀ ਹਾਂ ਪਹਿਲਾਂ ਮੈਂ, ਤੇ ਫਿਰ ਮੈਂ ਨਾਲ ਦੀ ਨਾਲ ਹੀ ਜਿਹੜੇ ਮੇਰੇ ਕੰਮ ਨੇ ਸਾਰੇ ਉਹ ਕਰੂੰਗੀ। ਤੇ ਚਲੋ ਜੀ, ਹੋ ਜੀ ਆਪਾਂ ਵੀ ਸ਼ੁਰੂ।
ਹਾਂਜੀ, ਇੱਥੇ ਬਸ ਮੇਰੀ ਚਾਹ ਬਣ ਗਈ ਹੈਗੀ। ਚਾਹ ਨੂੰ ਉਬਾਲਾ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਤਲਾਤਾ ਆ। ਬਸ ਇਸ ਤੋਂ ਬਾਅਦ ਆਪਾਂ ਮੈਂ ਨਾਲ ਦੀ ਨਾਲ ਨਾ ਚਾਹ ਮੇਰੀ ਬਣਦੀ ਸੀਗੀ ਅਤੇ ਨਾਲ ਦੀ ਨਾਲ ਆਪਾਂ ਕਰ ਰਹੇ ਸੀਗੇ ਸਬਜ਼ੀ ਦੀ ਤਿਆਰੀ। ਅਤੇ ਮੈਂ ਸੋਚਿਆ ਹਾਲੇ ਹੁਣੀ ਉਬਾਲਾ ਆਇਆ, ਗਰਮ ਆ ਗਈ ਚਾਹ, ਥੋੜ੍ਹੀ ਜਿਹੀ ਠੰਡੀ ਹੋ ਜਾਵੇ ਅਤੇ ਫਿਰ ਚਲੋ ਆਪਾਂ ਪੀ ਲਾਂਗੇ, ਕਿਉਂਕਿ ਮੈਨੂੰ ਨਾ ਗਰਮ ਚਾਹ ਜਿਹੜੀ ਆ ਮੇਰੇ ਤੋਂ ਪੀਤੀ ਨਹੀਂ ਜਾਂਦੀ ਹੈਗੀ। ਕਈ ਲੋਕ ਪੀ ਲੈਂਦੇ ਆ ਨਾ ਗਰਮਾ ਗਰਮ ਚਾਹ, ਅਤੇ ਮੈਂ ਥੋੜ੍ਹਾ ਜਿਹਾ ਨਾ ਜਦੋਂ ਮਤਲਬ ਕਿ ਕੋਸੀ ਟਾਈਪ ਜਿਹੀ ਹੋ ਜਾਂਦੀ ਆ ਨਾ, ਮੈਂ ਉਦੋਂ ਪੀਂਦੀ ਹੁੰਦੀ ਹਾਂ। ਬਸ ਹੁਣ ਆਪਾਂ ਚਾਹ ਪਾ ਲਈ ਸੀਗੀ ਕੌਲੀ ਦੇ ਵਿੱਚ, because ਜਲਦੀ ਠੰਡੀ ਹੋ ਜਾਂਦੀ ਆ ਅਤੇ ਚਾਹ ਜਲਦੀ ਠੰਡੀ ਹੋਊਗੀ ਤਾਂ ਆਪਾਂ ਜਲਦੀ ਕੰਮ ਕਰਨ ਲੱਗਾਂਗੇ, ਇਸ ਲਈ ਮੈਂ ਕੌਲੀ 'ਚ ਚਾਹ ਪੀਂਦੀ ਹੁੰਦੀ ਹਾਂ ਫਾਇਦੇ ਦੇ ਲਈ। ਅਤੇ ਨੈਕਸਟ ਬਸ ਇੱਥੇ ਲੱਗ ਗਈ ਸੀਗੀ ਕਿਚਨ ਦੀ ਸਫਾਈ ਕਰਨ। ਦੇਖੋ ਪਿੱਛੇ ਤੁਸੀਂ ਨਾ ਉਹ ਧੁੱਪ ਦਾ ਮਤਲਬ ਕਿ ਪੈ ਰਿਹਾ ਲਿਸ਼ਕੋਰ, ਅਤੇ ਮੈਨੂੰ ਲੱਗਦਾ ਸਾਢੇ ਛੇ ਦਾ ਟਾਈਮ ਸੀਗਾ ਅਤੇ ਧੁੱਪ ਦੇਖੋ ਕਿੰਨੀ ਨਿਕਲ ਨਿਕਲਣ ਵਾਲੀ ਹੋ ਰਹੀ ਸੀ, ਮਤਲਬ ਕਿ ਧੁੱਪ ਨਿਕਲ ਚੁੱਕੀ ਸੀਗੀ। ਵੀ ਇੰਨਾ ਜ਼ਿਆਦਾ ਮਤਲਬ ਕਿ ਮੌਸਮ ਆ ਜਿਹੜਾ ਚੇਂਜ ਹੋ ਗਿਆ ਗਾ, ਇੰਨਾ ਜ਼ਿਆਦਾ ਇੰਨੀ ਜਲਦੀ ਜਿਹੜੀ ਧੁੱਪ ਆ ਜਾਂਦੀ ਆ ਅਤੇ ਨੌ ਦਸ ਵਜੇ ਤੱਕ ਤਾਂ ਜਿਹੜੀ ਧੁੱਪ ਆ ਗਈ ਬਹੁਤ ਹੀ ਭੈੜੀ ਨਿਕਲ ਆਉਂਦੀ ਆ, ਬਾਹਰ ਜਾਇਆ ਨਹੀਂ ਜਾਂਦਾ ਹੈਗਾ। ਬਸ ਇੱਥੇ ਕਿਚਨ ਦੀ ਸਫਾਈ ਕਰਦੀ ਸੀਗੀ ਮੈਂ, ਜਿਹੜਾ ਕਿ ਮੇਰਾ ਸਭ ਤੋਂ ਪਹਿਲਾਂ ਕੰਮ ਹੁੰਦਾ ਗਾ, ਬਹੁਤ ਜ਼ਿਆਦਾ ਜ਼ਰੂਰੀ ਮੇਰਾ ਜਿਹੜਾ ਇੰਪੋਰਟੈਂਟ ਕੰਮ ਆ ਇਹ ਕਿਚਨ ਦੀ ਕਲੀਨਿੰਗ ਸਭ ਤੋਂ ਪਹਿਲਾਂ, ਬਾਕੀ ਕੰਮ ਬਾਅਦ ਦੇ ਵਿੱਚ। ਇਹ ਵਾਲਾ ਕੰਮ ਕਰਕੇ ਅਤੇ ਫਿਰ ਆਪਾਂ ਕੋਈ ਜਿਹੜਾ ਬਾਕੀ ਕੰਮ ਹੁੰਦੇ ਨੇਗੇ ਮੈਂ ਉਹ ਕਰਦੀ ਹੁੰਦੀ ਹੈਗੀ। ਮੰਮੀ ਮੇਰੇ ਬਾਹਰ ਗਏ ਹੋਏ ਨੇਗੇ, ਤਾਂ ਮਤਲਬ ਕਿ ਸ਼ਹਿਰ ਤੋਂ ਬਾਹਰ ਗਏ ਹੋਏ ਨੇ ਮਾਸੀ ਹੁਣਾਂ ਕੋਲੇ, ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਘਰੇ ਦਿੱਕਤ ਆਉਂਦੀ ਹੈ, because ਜਦੋਂ ਉਹ ਹੁੰਦੇ ਨੇ ਤਾਂ ਉਹ ਹੁਨਰ ਨੂੰ ਹੁਨਰ ਨੂੰ ਸਾਂਭ ਲੈਂਦੇ ਹੁੰਦੇ ਨੇ, ਅਤੇ ਮਤਲਬ ਕਿ ਹੁਣ ਉਹ ਘਰੇ ਨਹੀਂ ਹੈਗੇ ਤਾਂ ਮੈਨੂੰ ਥੋੜ੍ਹਾ ਜਿਹਾ ਔਖਾ ਹੁੰਦਾ ਗਾ, ਮਤਲਬ ਕਿ ਹੁਨਰ ਜਿੱਦ ਵਗੈਰਾ ਕਰਦਾ, ਅਤੇ ਇਸ ਲਈ ਮੈਨੂੰ ਐਂ ਹੁੰਦਾ ਵੀ ਜਿੰਨਾ ਟਾਈਮ ਉਹ ਸੁੱਤਾ ਪਿਆ ਗਾ ਮੈਂ ਕੰਮ ਆ ਜਿਹੜਾ ਜਲਦੀ ਜਲਦੀ ਨਿਬੇੜ ਲਵਾਂ। ਇੱਥੇ ਮੈਂ ਕਰ ਰਹੀ ਸੀਗੀ ਮਸਾਲਾ ਤਿਆਰ। ਜਲਦੀ ਜਲਦੀ ਮਸਾਲਾ ਤਿਆਰ ਕਰਕੇ ਕੁੱਕਰ ਮੈਂ ਗੈਸ 'ਤੇ ਰੱਖਤਾ ਸੀਗਾ, ਤੇਲ ਵਗੈਰਾ ਪਾ ਕੇ ਜਿਹੜਾ ਮੈਂ ਹੈਗਾ ਤੜਕਾ ਲਗਾ ਦੂੰਗੀ ਦਾਲ ਨੂੰ, ਅਤੇ ਜਿਹੜਾ ਇੱਕ ਮੇਰਾ ਦਿਨ ਦਾ ਟਾਸਕ ਹੈਗਾ ਉਹ ਮੇਰਾ ਕੰਪਲੀਟ ਹੋ ਜਾਊਗਾ। ਅਤੇ ਉਸ ਤੋਂ ਬਾਅਦ ਜਿਹੜੇ ਮੈਂ ਹੌਲੀ ਹੌਲੀ ਬਾਕੀ ਜਿਹੜੇ ਕੰਮ ਨੇਗੇ ਉਹ ਕਰਦੀ ਰਹੂੰਗੀ। ਵਿੱਚ ਦੀ ਸਾਡੇ ਛੋਟੇ ਛੋਟੇ ਬੱਚੇ ਨੇ, ਉਹਨਾਂ ਵੱਲ ਉਹਨਾਂ ਵੱਲ ਨਿਗਾਹ ਰੱਖਣੀ ਪੈਂਦੀ ਆ, ਤਾਂ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ। ਇੱਥੇ ਹਲਦੀ ਨਾ ਛੋਟੀ ਡੱਬੀ ਦੇ ਵਿੱਚ ਖਤਮ ਹੋ ਚੁੱਕੀ ਸੀ, ਅਤੇ ਮੈਂ ਕਿਹਾ ਚਲੋ ਇੰਨੇ ਨਾਲ ਮਤਲਬ ਕਿ ਤੜਕਾ ਜਿਹਾ ਥੋੜ੍ਹਾ ਭੁੱਜੀ ਜਾਂਦਾ ਅਤੇ ਮੈਂ ਵੀ ਜਿਹੜਾ ਮਤਲਬ ਕਿ ਹਲਦੀ ਹੈਗੀ ਉਹ ਪਾ ਦੇਵਾਂ ਬਾਕਸ ਦੇ ਵਿੱਚ। ਤਾਂ ਕਰਕੇ ਮੈਂ ਇੱਥੇ ਮੈਨੂੰ ਨਾ ਓਵਰ ਥਿੰਕਿੰਗ ਦੀ ਜਿਹੜੀ ਪ੍ਰੋਬਲਮ ਆ ਮੈਨੂੰ ਬਹੁਤ ਰਹਿੰਦੀ ਹੈਗੀ। ਮੇਰਾ ਦਿਮਾਗ ਕੁਛ ਨਾ ਕੁਛ ਜਿਹੜਾ ਪੁੱਠਾ ਸਿੱਧਾ ਗਾ ਉਹ ਸੋਚਦਾ ਹੀ ਰਹਿੰਦਾ ਗਾ, ਮੈਂ ਬਹੁਤ ਇਹ ਚੀਜ਼ ਟਰਾਈ ਕਰਦੀ ਹੁੰਦੀ ਹਾਂ ਵੀ ਮੈਂ ਕੁਛ ਵੀ ਓਵਰ ਨਾ ਕਰਾਂ, ਮਤਲਬ ਓਵਰ ਨਾ ਸੋਚਾਂ, ਪਰ ਪਤਾ ਨਹੀਂ ਯਾਰ ਮੈਨੂੰ ਓਵਰ ਥਿੰਕਿੰਗ ਦੀ ਜਿਹੜੀ ਆ ਬਿਮਾਰੀ ਲੱਗ ਗਈ ਆ। ਅਗਰ ਤੁਹਾਨੂੰ ਵੀ ਕਿਸੇ, ਤੁਸੀਂ ਵੀ ਇਹ ਕੋਈ ਇਹ ਵਾਲੀ ਦਿੱਕਤ ਤੋਂ ਜੂਝ ਰਹੇ ਹੋ ਤਾਂ ਮੈਨੂੰ ਜ਼ਰੂਰ ਦੱਸਿਓ। ਅਗਰ ਕੋਈ ਇਹ ਦਿੱਕਤ ਤੋਂ ਯੂਜ਼ ਕੇ ਜੂਝ ਕੇ ਮਤਲਬ ਕਿ ਨਿਕਲਿਆ ਇਹ ਚੀਜ਼ ਦੇ ਵਿੱਚੋਂ, ਤਾਂ ਵੀ ਮੈਨੂੰ ਜ਼ਰੂਰ ਦੱਸਿਓ ਵੀ ਇਹ ਚੀਜ਼ ਦੇ ਵਿੱਚੋਂ ਮੈਂ ਕਿਵੇਂ ਨਿਕਲਾਂ, ਠੀਕ ਹੈ। ਕਈ ਵਾਰ ਆਪਾਂ ਨੂੰ ਕਿਸੇ ਚੀਜ਼ਾਂ ਦਾ ਸੋਲਿਊਸ਼ਨ ਆਪਦੇ ਘਰਦਿਆਂ ਤੋਂ ਨਹੀਂ ਮਿਲਦਾ ਹੈਗਾ, ਕਈ ਵਾਰ ਆਪਾਂ ਨੂੰ ਜਿਹੜੇ ਆਪਣੇ ਦੋਸਤ ਹੁੰਦੇ ਨੇ ਜਾਂ ਆਪਣੇ ਹੋਰ ਹੁੰਦੇ ਨੇਗੇ ਹੈ ਨਾ ਜਾਣ ਪਹਿਚਾਣ ਦੇ, ਉਹਨਾਂ ਤੋਂ ਮਿਲ ਜਾਂਦਾ ਗਾ। ਮਤਲਬ ਕਿ ਨਿੱਕੀ ਨਿੱਕੀ ਚੀਜ਼ ਨੂੰ ਵਾਰ-ਵਾਰ ਸੋਚਣਾ ਅਤੇ ਨਿੱਕੀ ਨਿੱਕੀ ਚੀਜ਼ ਨੂੰ ਬਹੁਤ ਵੱਡੇ ਵੱਡੇ ਤਰੀਕੇ ਨਾਲ ਸੋਚਣਾ, ਇਹ ਜਿਹੜਾ ਮੇਰਾ ਦਿਮਾਗ ਆ ਬਿਨਾਂ ਗੱਲ ਤੋਂ ਇਹ ਕੰਮ ਕਰਦਾ ਰਹਿੰਦਾ ਗਾ। ਮੈਂ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਮੈਂ ਇਹ ਚੀਜ਼ਾਂ ਕੋਈ ਵੀ, ਅਗਰ ਕੋਈ ਵੀ ਨਿੱਕੀ ਮੋਟੀ ਵੀ ਗੱਲ ਹੋਈ ਆ, ਵੀ ਉਹ ਚੀਜ਼ਾਂ ਨੂੰ ਮੈਂ ਨਾ ਸੋਚਾਂ, ਸੋ ਉਹਨਾਂ ਨੂੰ ਸੋਚਣ ਦੀ ਬਜਾਏ ਮੈਂ ਵਾਹਿਗੁਰੂ ਪਰਮਾਤਮਾ ਦਾ ਨਾਮ ਧਿਆਵਾਂ। ਪਰ ਪਤਾ ਨਹੀਂ ਮਾਈਂਡ ਇੰਨਾ ਗਾ ਵੀ ਦੋ ਮਿੰਟ ਅਗਰ ਵਾਹਿਗੁਰੂ ਦਾ ਨਾਮ ਲੈ ਲਿਆ ਤਾਂ ਤੀਸਰੇ ਮਿੰਟ ਫੇਰ ਜਿਹੜਾ ਦਿਮਾਗ ਆ ਪੁੱਠੀਆਂ ਸਿੱਧੀਆਂ ਜਿਹੜੀਆਂ ਗੱਲਾਂ ਗਾ ਉਹ ਸੋਚਣ ਲੱਗ ਜਾਂਦਾ ਗਾ। ਮੈਂ ਇਹ ਚੀਜ਼ ਤੋਂ ਬਹੁਤ ਪਰੇਸ਼ਾਨ ਰਹਿੰਦੀ ਹਾਂ ਅਤੇ ਮੈਂ ਨਿੱਕੀ ਨਿੱਕੀ ਚੀਜ਼ ਦੀ ਟੈਨਸ਼ਨ ਵੀ ਬਹੁਤ ਲੈਂਦੀ ਹਾਂ। ਸੀਰੀਅਸ ਦੱਸਾਂ, ਸਭ ਤੋਂ ਪਹਿਲਾਂ ਤਾਂ ਮੈਨੂੰ ਆਹ ਕੰਮ ਦੀ ਉਹ ਇਹੋ ਜਾਂਦਾ ਸੁਬਾਹ ਉੱਠ ਕੇ ਉਹ ਜਲਦੀ ਜਲਦੀ ਉੱਠ ਜਾ, ਜਲਦੀ ਜਲਦੀ ਚਾਹ ਪੀ ਲੈ, ਕਰ ਲਾ, ਉਹ ਕਰ ਲਾ, ਉਹ ਕਰ ਲਾ, ਉਹ ਕਰ ਲਾ, ਹੁਣ ਉੱਠ ਜੂਗਾ, ਇੱਦਾਂ ਇੱਦਾਂ ਇੱਦਾਂ। ਮਤਲਬ ਮੇਰਾ ਦਿਮਾਗ ਇਹ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਖਰਾਬ ਰਹਿੰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਮੈਨੂੰ ਐਂ ਲੱਗਿਆ ਰਹਿੰਦਾ ਗਾ, ਹਾਏ ਹੁਣ ਉੱਠ ਜੂਗਾ, ਜਲਦੀ ਜਲਦੀ ਕੰਮ ਕਰ ਲਾ। ਪਤਾ ਨਹੀਂ ਕਿਉਂ ਵੀ ਮੈਨੂੰ ਆਰਾਮ ਕਿਉਂ ਨਹੀਂ, ਮੇਰੇ ਦਿਮਾਗ ਨੂੰ ਆਰਾਮ ਕਿਉਂ ਨਹੀਂ, ਮੇਰੀ ਸੋਚ ਨੂੰ ਆਰਾਮ ਕਿਉਂ ਨਹੀਂ। ਵੀ ਇਹ ਚੀਜ਼ਾਂ ਤੋਂ ਜਿਹੜਾ ਮੈਨੂੰ ਆਰਾਮ ਆ ਕਿਸ ਤਰੀਕੇ ਨਾਲ ਮਿਲ ਸਕਦਾ ਗਾ, ਮੈਨੂੰ ਜ਼ਰੂਰ ਦੱਸਿਓ। ਓਵਰ ਥਿੰਕਿੰਗ ਕਰਨੀ ਮੈਂ ਕਿਵੇਂ ਛੱਡ ਛੱਡ ਸਕਦੀ ਹੈਗੀ? ਨਹੀਂ, ਮੈਨੂੰ ਤਾਂ ਲੱਗਦਾ ਗਾ ਵੀ ਮੈਂ ਓਵਰ ਥਿੰਕਿੰਗ ਕਰ ਕਰਕੇ ਪਾਗਲ ਹੋ ਜਾਣਾ ਗਾ, ਵੀ ਇੰਨਾ ਜ਼ਿਆਦਾ ਮੈਂ ਸੋਚਦੀ ਆਂਗੀ। ਅਤੇ ਖਾਸ ਕਰ ਲੋਕਾਂ ਦੀਆਂ ਗੱਲਾਂ ਮੈਂ ਬਹੁਤ ਦਿਲ 'ਤੇ ਲੈਂਦੀ ਹਾਂ। ਕੋਈ ਕੁਛ ਕਹਿ ਦਿੰਦਾ, ਠੀਕ ਹੈ, ਛੋਟੀਆਂ ਗੱਲਾਂ, ਵੱਡੀਆਂ ਗੱਲਾਂ, ਉਹ ਮੇਰੇ ਦਿਮਾਗ 'ਤੇ ਚੜ੍ਹ ਜਾਂਦੀਆਂ ਨੇ। ਕੁਛ ਲੋਕ ਹੁੰਦੇ ਨੇ ਜਿਹੜੇ ਕਿਸੇ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੇ, ਕੋਈ ਕੁਛ ਮਰਜ਼ੀ ਕਹੀ ਜਾਵੇ, ਪਰ ਮੈਂ ਉਹਨਾਂ ਲੋਕਾਂ ਦੇ ਵਿੱਚੋਂ ਆ ਜਿਹੜੀ ਮੈਂ ਹਰੇਕ ਦੀ ਟੈਨਸ਼ਨ ਲੈ ਲੈਂਦੀ ਹਾਂ, ਹਰੇਕ ਦੀ ਸੋਚ ਕਰਦੀ ਹੈਗੀ ਅਤੇ ਮੈਂ ਹਰੇਕ ਨੂੰ ਮਤਲਬ ਕਿ ਸਿਰ 'ਤੇ ਬਿਠਾਉਣ ਵਾਲਾ ਮੇਰਾ ਕੰਮ ਆ, ਅਤੇ ਫਿਰ ਉਹ ਚੀਜ਼ਾਂ ਮੈਨੂੰ ਦਿੱਕਤ ਦਿੰਦੀਆਂ ਨੇਗੀਆਂ। ਪਤਾ ਨਹੀਂ ਇਹ ਪਰੇਸ਼ਾਨੀ ਮੇਰੇ ਨਾਲ ਹੀ ਆ ਕਿ ਸਭ ਨਾਲ ਹੀ ਹੁੰਦੀ ਹੈਗੀ, ਅਤੇ ਇਹ ਚੀਜ਼ਾਂ ਦੇ ਵਿੱਚੋਂ ਮੈਂ ਕਿਵੇਂ ਨਿਕਲ ਸਕਦੀ ਹਾਂ, ਪਲੀਜ਼ ਮੈਨੂੰ ਜ਼ਰੂਰ ਦੱਸੋ। ਅਤੇ ਇੱਥੇ ਬਸ ਮੈਂ ਆਟਾ ਵਗੈਰਾ ਗੁੰਨ ਰਹੀ ਸੀਗੀ, ਨਾਲ ਦੀ ਨਾਲ ਸਾਰੇ ਕੰਮ ਕਰਦੀ ਪਈ ਸੀ। ਇੱਥੇ ਉਹਨਾਂ ਨੂੰ ਮੈਂ ਫੜਾਉਣੀ ਸੀਗੀ ਵਾਚ, because ਉਹ ਵਾਚ ਭੁੱਲ ਗਏ ਸੀਗੇ ਅਤੇ ਉਹ ਉਹਨਾਂ ਨੂੰ ਦਿਲਾ ਰਹੇ ਸੀਗੇ ਚੂਟੀ। ਉਹਨਾਂ ਦੀ ਹੁਣ ਮੈਂ ਵੇਟ ਕਰਦੀ ਸੀ।
ਕਿੱਡੀ ਕੁ ਦੂਰ ਲੈ ਗਏ ਹੋ ਆਉਂਦੇ ਆ। ਜਿੰਮੀ, ਤੂੰ ਨਾ ਗਾਹਾਂ ਜਾ, ਗਾਹਾਂ ਨਾ ਜਾ। ਇਹ ਹੋ ਆ ਗਏ। ਚਲੋ ਆਪਾਂ ਤਾਂ ਘਰ ਕੋਲ ਖੜੀਏ ਜਾ ਕੇ, ਕਿੱਥੇ ਕਾਹਤੋਂ ਜਾਣਾ ਗਾ।
ਜਾ ਵਗ ਜਾ ਪੁੱਤ।
ਬਾਲ ਦੇਖ ਲਾ ਤੁਹਾਡੇ, ਚਿੜੀਆ ਦਾ ਘੋਂਸਲਾ। ਬਾਲ ਪੋਨੀ ਕਰਦੀ ਆਪਾਂ ਅੱਜ, ਪੋਨੀ ਕਰਦੀ ਆ ਤੇਰੇ ਇੱਕ ਕਾ ਕੀ। ਪਾਪਾ ਕਿੱਥੇ ਗਏ ਪੁੱਤ? ਪਾਪਾ ਗਏ ਮਾਮਾ ਤੇ ਗਏ। ਪਾਪਾ ਕੀ ਲੈ ਕੇ ਆਉਣਗੇ ਪਾਪਾ? ਚੀਜੀ ਚੀਜੀ। ਹਾਏ ਨੀ ਛੋਨੀ ਜੀ, ਚਿੜੀ ਕਿੱਥੇ ਆ? ਹੈ ਚਿੜੀ ਕਿੱਥੇ ਆ ਹੁੰਨੂ ਦੀ? ਹਾਂ ਸੀ ਰਿਮੋਟ ਕਿੱਥੇ ਆ ਪੁੱਤ ਆਪਣਾ ਟੀਵੀ ਦਾ? ਲੈ ਮੈਂ ਤੈਨੂੰ ਕਾਰਟੂਨ ਲਾ ਕੇ ਦਵਾਂ। ਰਿਮੋਟ ਲੱਭੋ ਆਪਣਾ ਕਿੱਥੇ ਗਿਆ? ਹਾਏ ਸਾਡਾ ਰੋਟ ਗੁੰਮ ਗਿਆ। ਹੁੰਨੂ ਫੈਨ ਕਿੱਥੇ ਆ ਪੁੱਤ? ਫੈਨ ਚੰਗਾ ਐਂ ਦੱਸ ਦੇ, ਏਸੀ ਕਿੱਥੇ ਆ? ਏਸੀ ਕਿੱਥੇ ਆ? ਸਾਰਾ ਪਤਾ ਇਹਨੂੰ। ਚੱਲ ਬਹਿ ਜਾ, ਮੈਂ ਚਾਹ ਪੀਨੀ ਆ। ਚੰਗਾ ਤੂੰ ਜਿੰਮੀ ਨੂੰ ਬੁਲਾ ਲਾ ਕਿ ਆ ਜਾ ਜਿੰਮੀ। ਓ ਜਿੰਮੀ ਆ ਜਾ। ਹਾਂਜੀ, ਇੱਥੇ ਸਾਡੇ ਹੁਨਰੀ ਨੇ ਕਰ ਲਈ ਆ ਪੋਨੀ। ਹੁਨੂ ਦੇਖਿਓ ਜੀ, ਸਾਡੀ ਮਿਸ ਹੁਨਰੀ ਕਿੱਦਾਂ ਦੀ ਲੱਗਦੀ ਹੈਗੀ। ਹੁਨੂ ਹੁਨੂ ਹੁਨੂ, ਸਾਡੀ ਕੁੜੀ ਆ ਗਈ। ਕੁੜੀਆਂ ਤੂੰ ਸਾਡੀ, ਕੁੜੀਆਂ ਤੂੰ ਆ ਛੋਨੀ ਜੀ ਕੁੜੀਆਂ ਤੇ ਸਾਡੀ। ਹਾਂ ਕੀ ਜਾਣਾ ਹੈ? ਕੀ? ਅੱਛਾ ਬਾਹਰ ਜਾਣਾ, ਬਾਹਰ ਜਾਣਾ, ਹੁਣ ਬਾਹਰ ਜਾਣਾ ਤੂੰ? ਚੱਲਦੇ ਹਾਂ।
ਹਾਂਜੀ, ਇੱਥੇ ਮੈਂ ਤੇ ਹੁਨਰ ਖਾ ਰਹੇ ਸੀਗੇ ਪਪੀਤਾ, because ਸਿਹਤ ਦੇ ਲਈ ਵੀ ਪਪੀਤਾ ਵਧੀਆ ਹੁੰਦਾ ਤੇ ਇਹ ਹੁਨਰ ਨੂੰ ਪਸੰਦ ਵੀ ਬਹੁਤ ਆ। ਤੇ ਇਹ ਸੀਗਾ ਮੇਰਾ ਅੱਜ ਦਾ ਛੋਟਾ ਜਿਹਾ ਬਲੌਗ। ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।